ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਹੁੰਚ ਰਹੇ ਨੇ ਤੇ ਉਹ ਪਹੁੰਚ ਚੁੱਕੇ ਨੇ। ਮੈਂ ਫੇਰ ਇੱਕ ਵਾਰੀ ਸਾਰੀ ਸੰਗਤ ਜਿਹੜੀ ਬਾਹਰ ਪੰਡਾਲ ਤੋਂ ਬਾਹਰ ਹੈ, ਉਹਨੂੰ ਬੇਨਤੀ ਕਰ, ਮੁੱਖ ਮੰਤਰੀ ਪੰਜਾਬ ਪਹੁੰਚ ਚੁੱਕੇ ਨੇ ਤੇ ਨਾਲ ਮੈਂ ਸਾਹਿਬ ਤੁਹਾਡਾ ਸਵਾਗਤ। ਹੁਣ ਮੈਂ ਪੰਜਾਬ ਹੀ ਨਹੀਂ ਵਿਸ਼ਵ ਦੇ ਸਨਮਾਨਿਤ ਕਥਾਵਾਚਕ, ਉੱਘੇ ਧਾਰਮਿਕ ਲੀਡਰ ਸਰਦਾਰ ਕਰਨੈਲ ਸਿੰਘ ਗਰੀਬ ਹੋਰਾਂ ਨੂੰ ਬੇਨਤੀ ਕਰ
ਵਿੱਚ ਹਾਜ਼ਰ ਹੋ ਚੁੱਕੇ ਹਾਂ। ਆਓ ਸਾਧ ਸੰਗਤ ਜੀ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹੀਏ ਔਰੰਗਜ਼ੇਬ ਸੁਣ, ਤੂੰ ਹਿੰਦੁਸਤਾਨ ਦੀ ਸਰਲ ਕਰਨਾ ਚਾਹੁੰਦਾ ਹੈ।
ਕਿਉ ਮੰਦਾ ਆਖੀਐ ਜਿਤ ਜਮੈ ਰਾਜਾਨ, ਜੋ ਬਾਬਾ ਨਾਨਕ ਨੇ ਸਾਢੇ ਪੰਜ ਵਰੇ ਪੰਜ ਸੌ ਵਰੇ ਪਹਿਲਾਂ ਕਹਿ ਦਿੱਤਾ ਸੀ। ਡਾਕਟਰ ਜਸਪਾਲ ਸਿੰਘ ਜੀ,
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਆਗੋਸ਼ ਵਿੱਚ ਸੰਦਲੀ ਸਮਾਰੋਹ ਵਿੱਚ ਸਮੂਹ ਇਲਾਕੇ ਦੀ ਸਾਧ ਸੰਗਤ ਜੋ ਇਕੱਠ
ਇਹਦੇ ਨਾਲ ਹੀ ਮੈਂ ਤੁਹਾਨੂੰ ਇਹ ਕੈਲੰਡਰ,
ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਕੈਲੰਡਰ ਦੇ ਵਿੱਚ ਸਾਰੀਆਂ ਸਿੱਖ ਇਤਿਹਾਸ ਦੀਆਂ ਮਹਾਨ ਬੀਬੀਆਂ ਦੀਆਂ ਫੋਟੋਆਂ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਵੀ ਭੇਟ ਕਰ ਰਹੇ ਹਾਂ ਇਸ ਕੈਲੰਡਰ ਨੂੰ ਜਾਰੀ ਕਰਕੇ। ਬਹੁਤ ਬਹੁਤ ਸ਼ੁਕਰੀਆ। ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸਦਾ ਕਿ ਦੋ ਸਨਮਾਨ ਆਏ ਵਰੇ ਇਹ ਦਿੱਤੇ ਜਾਂਦੇ ਨੇ ਸਰਦਾਰ ਜਸਦੇਵ ਸਿੰਘ ਸੰਧੂ ਹੋਰਾਂ ਦੀ ਯਾਦ ਦੇ ਵਿੱਚ, ਖਾਸ ਤੌਰ ਤੇ ਡਾਕਟਰ ਜਸਪਾਲ ਸਿੰਘ ਹੋਰਾਂ ਦੇ ਵਾਈਸ ਚਾਂਸਲਰ ਬਣਨ ਤੋਂ ਬਾਅਦ। ਡਾਕਟਰ ਜਸਪਾਲ ਸਿੰਘ ਖੁਦ ਕਿਉਂਕਿ ਇੱਕ ਬਹੁਤ ਸੋ ਮੈਨੂੰ ਖੁਸ਼ੀ ਹੈ ਕਿ ਸਾਡੇ ਕੋਲ ਸਰਦਾਰ ਉਜਾਗਰ ਸਿੰਘ ਜਿਹੜੇ ਆਈਏਐਸ ਨੇ ਤਾਮਿਲਨਾਡੂ ਕੇਡਰ ਦੇ, ਉਹ ਵੀ ਪਹੁੰਚੇ ਨੇ। ਉਹਨਾਂ ਬਾਰੇ ਵੀ ਮੈਂ ਕਿਸੇ ਮੌਕੇ ਤੁਹਾਡਾ ਗੱਲ ਕਰਨੀ ਹੈ। ਲੇਕਿਨ ਇਹਦੇ ਨਾਲ ਹੀ ਦੂਜੇ ਸਿੰਘ ਸੰਧੂ ਦੇ ਜਿਹੜੇ ਪੁਰਾਣੇ ਸਾਥੀ ਸੀ, ਉਹਨਾਂ ਦੇ ਮਿੱਤਰ ਬੇਲੀ ਦੋਸਤ ਜਿਹੜੇ ਉਹਨਾਂ ਦਾ ਦੁੱਖ ਸੁੱਖ, ਸਿੰਘ ਨੀਲਪੁਰੀ, ਸਰਦਾਰ ਬੰਤ ਸਿੰਘ ਨੀਲਪੁਰੀ ਦਾ
ਅਸੈਂਬਲੀ ਦੇ ਇੰਨੀ ਵਾਰ ਲੰਬੇ ਰਹੇ। ਮੈਨੂੰ ਖੁਸ਼ੀ ਹੈ ਕਿ ਉਹਨਾਂ ਦੇ ਧਰਮ ਪਤਨੀ ਬੀਬੀ ਜੀ ਜੋ ਵੀ ਸਾਡੇ ਵਿੱਚ ਨਹੀਂ ਰਹੇ, ਉਹ ਵੀ ਮੈਂ ਕਹਿੰਦੀ ਹੋਵੇ, ਜੋ ਵੀ ਵਾਹਿਗੁਰੂ ਇਹਨਾਂ ਤੇ ਕਿਰਪਾ ਕਰੇ ਉਹ ਥੋੜੀ। ਇਹੋ ਜਿਹੇ ਮੌਕੇ ਆ ਕੇ ਦਿਲ ਨਹੀਂ ਕਰਦਾ ਕਿ ਛੇਤੀ ਦਿਨੇ ਚਲੇ ਜਾਈਏ। ਸੰਗਤ ਭਾਵੇਂ ਅਨੰਦਪੁਰ ਸਾਹਿਬ ਹੈ, ਤਲਵੰਡੀ ਸਾਹਿਬ।
ਉਹਦੇ ਬਾਰੇ ਤੁਹਾਡਾ ਪਾਰਟੀ ਦਾ ਕੀ ਸਟੈਂਡ?
ਅੱਜ ਤੁਸੀਂ ਕਿੰਨੇ ਚਿਰ ਦੇ ਹੋ ਜਿਹੜੀ ਹੈ ਇਹ ਇਲੈਕਸ਼ਨਾਂ ਤੋਂ ਕੋਈ ਪਾਰਟੀ ਨੇ ਕੋਈ ਐਲਾਨ ਕੀਤਾ ਕਦੇ?
ਬਦਲੇ ਕੀ ਉਹ ਕੋਈ ਨਵੇਂ
ਮੇਰਾ ਮਤਲਬ ਦੱਸਣਾ ਕਿਤੇ ਐਲਾਨ ਕੀਤਾ ਹੈ? ਤੁਸੀਂ ਮੱਲੋ ਮੱਲੀ ਫਸਾਦ ਕੋ
ਬਾਦਲ ਸਾਹਿਬ
ਬਾਦਲ ਸਾਹਿਬ, ਬਾਦਲ ਸਾਹਿਬ।
ਅੱਜ ਪਰ ਤੁਸੀਂ ਦੱਸੋ ਕਿ ਸਾਲ ਸਾਲ ਪਹਿਲਾਂ ਕੋਈ ਅਜੇ ਉੱਥੇ ਟਿਕਟਾਂ ਦੀ ਵੰਡ ਅਜੇ ਦੋ ਮਹੀਨੇ ਇਲੈਕਸ਼ਨ ਹੋਣੇ ਦੀ ਅਜੇ ਹੁਣ ਲਿਸਟ ਛਪੀ ਹੈ। ਮੇਰਾ ਮਤਲਬ ਤੁਸੀਂ ਸਿਆਣੇ ਹੋ, ਤਜਰਬੇਕਾਰ ਜਰਨਲਿਸਟ ਹੋ, ਤੇ ਇਹ ਤਾਂ ਸਾਰੇ ਫੈਸਲੇ ਹੁੰਦੇ ਆ ਸਾਡੇ।
ਪਹਿਲਾਂ ਐਸਜੀਪੀਸੀ ਚੋਣਾਂ ਨੇ ਉਹਨਾਂ ਵੱਲੋਂ।
ਸੀਐਮ ਸਾਹਿਬ, ਸੀਐਮ ਸਾਹਿਬ, ਕੱਲ ਵੀ ਤੁਸੀਂ ਭਾਸ਼ਣ 'ਚ ਕਿਹਾ ਸੀ ਕਿ ਬਹੁਤ ਸਾਰੇ ਭਗੌੜੇ ਬੰਦੇ ਜਿਹੜੇ ਸਾਨੂੰ ਛੱਡ ਕੇ ਜਾਂਦੇ ਆ, ਉਹ ਮਨਪ੍ਰੀਤ ਨਾਲ ਰਲ ਰਹੇ ਨੇ। ਅੱਜ ਵੀ ਸੰਧੂ ਸਾਹਿਬ ਨੇ ਸਟੇਜ ਤੋਂ ਅਨਾਉਂਸ ਕੀਤਾ ਕਿ ਅਸੀਂ ਮੈਦਾਨ 'ਚ ਆਵਾਂਗੇ, ਜੇ ਤੁਸੀਂ ਕੰਟਰੋਲ ਨਾ ਕੀਤਾ ਤਾਂ ਡਿਜੀਟਲ ਤੇ ਭਗੌੜਿਆਂ ਦੀ ਲਿਸਟ।
ਓਹੋ, ਅਸੀਂ ਮੇਰੀ ਗੱਲ ਸੁਣਨਾ, ਕੰਟਰੋਲ ਕੀ ਕਰੀਏ ਜੀ? ਕਿਸੇ ਨੂੰ ਜਿਵੇਂ ਸੰਤ ਆਖਦੇ ਹੁੰਦੇ ਸੀ, ਸੰਤ ਫਤਿਹ ਸਿੰਘ, ਕਿ ਜਿਹਨੂੰ ਤਾਂ ਮੈਂ ਟਿਕਟ ਦੇ ਦਿੰਦਾ ਉਹ ਤਾਂ ਸੰਤ ਰੱਬ ਹੈ, ਤੇ ਨਹੀਂ ਜਿਹਨੂੰ ਨਹੀਂ ਦਿੰਦਾ ਉਹ ਤਾਂ ਸੰਤ ਠੱਗ ਹੈ। ਹੁਣ ਦੱਸੋ।
Whose availability Aam public ਦੀ ਵੀ ਹੈ, ਜਿਹੜੇ ਵਿਊਜ਼ ਹੈ, ਆਮ ਆਦਮੀ ਕਿਹੜਾ ਦੇਖਦਾ ਹੈ, we will consult and look at, take suggestions. ਸਾਰਾ ਦੇਖ ਕੇ ਅਸੀਂ ਫੈਸਲਾ ਕਰਾਂਗੇ ਕਿ ਅਕਾਲੀ ਦਲ ਦਾ ਕੈਂਡੀਡੇਟ ਕੌਣ ਰਿਪਰੈਜ਼ੈਂਟ ਕਰੂਗਾ। ਕਿਹੜਾ ਕੋਰ ਕਮੇਟੀ ਬਣਦੀ ਹੈ, ਫਿਰ ਫੈਸਲਾ ਹੁੰਦਾ ਹੈ। That is during the election. What I'm saying as a general policy ਕਿ we will look at the best possible candidates in the interest of Akali Dal.
ਪੁਰਾਣੇ ਕੈਂਡੀਡੇਟ ਰਿਟੇਨ ਕਰੋਗੇ ਜਾਂ ਚੇਂਜ ਹੋ ਸਕਦੇ ਨੇ?
They can be changed, they can be retained, they can be changed. It all depends on what we get a feedback ਕਿ ਪਬਲਿਕ ਚਾਹੁੰਦੀ ਹੈ ਕਿ ਨਹੀਂ ਉਹਨਾਂ ਨੂੰ। ਪਰਫਾਰਮੈਂਸ ਦੇਖ ਕੇ, ਪਬਲਿਕ ਵੀ ਦੇਖ ਕੇ, we look at everything and we will take a decision.
ਜਿਹੜੇ ਐਮਐਲਏ ਨੇ ਉਹ ਰਹਿ ਜਾਣਗੇ, ਬਚਣਗੇ ਜਾਂ ਉਹ ਵੀ ਚੇਂਜ ਹੋ ਸਕਦੇ?
What I'm saying, ਉਹ ਤਾਂ ਸਾਰੇ ਇੱਕ ਸੌ ਅਠਾਰਾਂ ਦੇ ਹੀ ਹੈ ਕਿ ਅਸੀਂ ਜਿਹੜੇ ਓਵਰਆਲ ਪਾਲਿਸੀ ਕੀ ਹੈ ਕਿ ਪਾਰਟੀ ਇੰਟਰਸਟ ਕੀ ਹੈ। ਜੇ ਪਾਰਟੀ ਇੰਟਰਸਟ ਵਿੱਚ ਸਭ ਤੋਂ ਜ਼ਿਆਦਾ, ਪਾਰਟੀ ਇੰਟਰਸਟ ਵਿੱਚ ਸਭ ਤੋਂ ਜ਼ਿਆਦਾ ਹੈ ਕਿ ਆਪਾਂ ਕਰਨਾ ਹੈ, ਫਿਰ party's interest will keep party's interest. ਚੰਗਾ ਜੀ, thank you.